Hello guys, welcome back to my channel. ਤੁਸੀਂ ਦੇਖ ਰਹੇ ਜੇ Samajik Halchal News, PB02 Majha News। ਇਹਨਾਂ ਨੂੰ ਕਾਫੀ ਤੁਸੀਂ ਮਾਣ, ਪਿਆਰ, ਸਤਿਕਾਰ ਬਖਸ਼ਿਆ, ਆਸ਼ੀਰਵਾਦ ਬਖਸ਼ਿਆ ਵੀਰੋ। ਤੇ ਅਕਸਰ ਮੈਂ ਤੁਹਾਡਾ ਆਪਣੀ ਪ੍ਰੋਫਾਈਲ ਬਲਵਿੰਦਰ ਸਿੰਘ ਸ਼ੇਰਗਿੱਲ ਤੋਂ ਮੈਂ ਲਾਈਵ ਹੋ ਕੇ ਹਮੇਸ਼ਾ ਹੀ ਕੋਈ ਨਾ ਕੋਈ ਗਤੀਵਿਧੀ ਜਿਹੜੀ ਆ, ਉਹ ਮੈਂ ਜਨਤਾ ਦੇ ਸਾਹਮਣੇ ਜਨਤਕ ਕਰਦਾ ਰਹਿੰਦਾ ਹਾਂ। ਤੇ ਭਗਵੰਤ ਮਾਨ ਦੀ ਮੌਜੂਦਾ ਸਰਕਾਰ ਦੇ ਵੇਲੇ ਬਹੁਤ ਵਧੀਆ ਇੱਕ ਹੋਰ ਉਪਰਾਲਾ ਹੋਇਆ ਆ। ਪਿਛਲੀਆਂ ਸਰਕਾਰਾਂ ਨੇ ਵੀ ਬਹੁਤ ਵਧੀਆ ਉਪਰਾਲੇ ਚਲੋ ਕੀਤੇ ਆ, ਅਸੀਂ ਉਹਨਾਂ ਦੀ ਵੀ ਸ਼ਲਾਘਾ ਕਰਦੇ ਹਾਂ। ਤੇ ਹੁਣ ਵੀ ਮੌਜੂਦਾ ਸਰਕਾਰ ਜਿਹੜੀ ਉਹ ਸਕੀਮ ਨੂੰ ਚਾਲੂ ਰੱਖ ਰਹੀ ਆ ਕਿ ਜਿਨ੍ਹਾਂ ਦੇ ਛੋਟੇ ਛੋਟੇ ਬੱਚੇ ਹੋਏ ਨੇ, ਚਾਹੇ ਉਹ 2 ਮਹੀਨੇ ਦੇ ਨੇ, ਚਾਹੇ 3 ਮਹੀਨੇ ਦੇ ਨੇ, ਚਾਹੇ 6 ਮਹੀਨੇ ਦੇ ਨੇ, ਜਾਂ ਹਫ਼ਤਾ ਹੋਇਆ ਉਹਨਾਂ ਨੂੰ ਪੈਦਾ ਹੋਏ ਨੂੰ, ਤੇ ਇੱਕ ਸਰਕਾਰੀ ਆਂਗਣਵਾੜੀ ਤੋਂ ਨਾ ਪੰਜੀਰੀ ਮਿਲਦੀ ਆ, ਜਿਹਦੇ ਵਿੱਚ ਦੋ ਪੈਕਟ ਪੰਜੀਰੀਆਂ ਦੇ ਮਿਲੇ ਨੇ, ਉਹ ਤੁਹਾਡੇ ਰੂਬਰੂ ਆ। ਇਹ ਖਾਣ ਵਾਸਤੇ ਫੁੱਲੇ ਆ, ਕੋਈ 100 ਗ੍ਰਾਮ ਪੰਜੀਰੀ ਦਾ ਇੱਕ ਇਹ ਪੈਕਟ ਹੈ ਜੀ, ਇੱਕ ਇਹ ਪੈਕਟ ਹੈ। ਤੇ ਇਹ ਦਲੀਆ, ਇਹ ਅੱਧਾ ਕੁ ਕਿਲੋ ਦਲੀਆ ਔਰ ਵਨਸਪਤੀ ਘਿਓ ਦਾ ਇੱਕ ਪੈਕਟ ਦੇ ਵਿੱਚੋਂ ਤਿੰਨ ਹਿੱਸੇ, ਤਿੰਨ ਹਿੱਸੇ ਕਰਕੇ ਤੇ ਜਿਸ ਮਾਂ ਨੇ ਬੱਚੇ ਨੂੰ ਪੈਦਾ ਕੀਤਾ ਆ, ਚਾਹੇ ਲੜਕੀ ਹੋਵੇ ਚਾਹੇ ਲੜਕਾ, ਇਹ ਉਹਨਾਂ ਨੂੰ ਖਾਣਾ ਮਿਲਦਾ ਪਿਆ ਆ। ਚਲੋ, ਸਮਾਨ ਥੋੜ੍ਹਾ ਹੋਵੇ ਜਾਂ ਬਹੁਤਾ ਹੋਵੇ, ਗੱਲ ਇਹਦੀ ਨਹੀਂ ਆ। ਗੱਲ ਇਹ ਆ ਕਿ ਸਰਕਾਰ ਜੋ ਮਰਜ਼ੀ ਕਰੇ, ਸਰਕਾਰ ਬਹੁਤ ਵਧੀਆ ਸਕੀਮਾਂ ਲਿਆਉਂਦੀ ਆ ਤੇ ਜਿਹੜੇ ਥੱਲੇ ਲਾਗੂ ਕਰਦੇ ਆ ਜਾਂ ਜਿਹੜੇ ਵੰਡਦੇ ਆ, ਹੋ ਸਕਦਾ ਕਿਤੇ ਉਹਨਾਂ ਵਿੱਚ ਕਸੂਰ ਹੋਵੇ। ਬਾਕੀ ਉੱਪਰੋਂ ਸਾਰੀਆਂ ਸਕੀਮਾਂ ਲਾਗੂ ਹੋ ਕੇ ਹੇਠਾਂ ਆਉਂਦੀਆਂ ਨੇ। ਜੇ ਘਾਲਾ ਮਾਲਾ ਹੁੰਦਾ ਆ ਤੇ ਉਹ ਹੇਠਾਂ ਹੁੰਦਾ ਆ। ਤੇ ਆਪਾਂ ਕਿਸੇ ਨੂੰ ਦੋਸ਼ੀ ਨਹੀਂ ਕਹਿੰਦੇ ਜੀ। ਬਹੁਤ ਵਧੀਆ ਜੋ ਖਾਣਾ ਵੀ ਮਿਲਿਆ ਆਪਾਂ ਨੂੰ ਸਾਰਿਆਂ ਨੂੰ ਕਬੂਲ ਆ ਜੀ। ਇਹ ਲਾਈਵ ਜਿਹੜਾ ਆ ਜੀ, ਪਿੰਡ ਚਾਚੋਵਾਲੀ ਤੋਂ ਮੈਂ ਇਹ ਵੀਡੀਓ ਬਣਾ ਕੇ ਸਾਰੇ ਵੀਰਾਂ ਭਰਾਵਾਂ ਦੀ ਖਿਦਮਤ ਵਿੱਚ ਹਾਜ਼ਰ ਹੋਇਆ ਹਾਂ ਕਿ ਪੰਜੀਰੀ ਦੇ ਦੋ ਪੈਕਟ ਤੇ 100 ਕੁ ਗ੍ਰਾਮ ਇਹ ਜਿਹੜਾ ਕੋਈ ਨਿਊਟਰੀ ਵਰਗੇ ਫੁੱਲੇ ਜਿਹੇ ਨੇ, ਦਲੀਆ ਅੱਧਾ ਕਿਲੋ ਆ ਤੇ ਬਨਸਪਤੀ ਘਿਓ ਇੱਕ ਬੱਚੇ ਦੀ, ਮਤਲਬ ਜਿਸ ਦਾ ਇੱਕ ਬੱਚਾ, ਉਸ ਨੂੰ ਇਹ ਮਿਲ ਰਹੇ ਹਨ। ਬਾਕੀ ਪੈਕਟ ਜਿਹੜਾ ਘਿਓ ਦਾ ਆ, ਉਹ ਇੱਕ ਪੈਕਟ ਦੇ ਵਿੱਚੋਂ ਤਿੰਨ ਟੋਟੇ ਕਰਕੇ ਦੇ ਰਹੇ ਨੇ, ਯਾਨੀ ਕਿ ਤਿੰਨ ਭਾਗ ਕਰਕੇ ਦੇ ਰਹੇ ਨੇ। ਖੈਰ, ਗੱਲ ਉਹ ਨਹੀਂ, ਗੱਲ ਇਹ ਆ ਕਿ ਸਾਰੇ ਵੀਰਾਂ ਅਗਾੜੀ ਬੇਨਤੀ ਆ ਕਿ ਮੇਰੇ ਪਿੰਡ ਚੱਚਵਾਲੀ ਦੇ ਵਿੱਚ ਛੋਟੇ ਛੋਟੇ ਬੱਚਿਆਂ ਨੂੰ, ਛੋਟੇ ਛੋਟੇ ਬੱਚਿਆਂ ਦੀ ਮਾਵਾਂ ਨੂੰ ਤੇ ਬੱਚਿਆਂ ਵਾਸਤੇ ਜਿਹੜਾ ਖਾਣਾ ਮਿਲਿਆ ਆ, ਕੀ ਤੁਹਾਨੂੰ ਵੀ ਮਿਲਿਆ ਆ ਤੇ ਕਿੰਨਾ ਕਿੰਨਾ ਮਿਲਿਆ ਆ? ਤੁਸੀਂ ਵੀ ਆਪੋ ਆਪਣੇ ਫੇਸਬੁੱਕ ਪ੍ਰੋਫਾਈਲ ਪੇਜ ਹੋਵੇ ਜਾਂ ਅਕਾਊਂਟ ਹੋਵੇ ਜਾਂ ਯੂਟਿਊਬ ਹੋਵੇ, ਤੁਸੀਂ ਵੀ ਆਪਣੀਆਂ ਵੀਡੀਓ ਪਾ ਕੇ ਤੇ ਜਨਤਕ ਕਰੋ, ਤਾਂ ਕਿ ਮੌਜੂਦਾ ਸਰਕਾਰ ਨੂੰ ਇਹ ਪਤਾ ਲੱਗੇ ਕਿ ਅਸੀਂ ਜੋ ਛੋਟੇ ਛੋਟੇ ਬੱਚਿਆਂ ਦਾ ਖਾਣਾ ਜਾਂ ਛੋਟੇ ਛੋਟੇ ਬੱਚਿਆਂ ਦੀ ਜਿਹੜੀਆਂ ਮਾਵਾਂ ਨੇ, ਉਹਨਾਂ ਵਾਸਤੇ ਜੋ ਅਸੀਂ ਸਮਾਨ ਭੇਜਦੇ ਹਾਂ, ਕੀ ਇੰਨਾ ਇੰਨਾ ਹੀ ਮਿਲਦਾ ਏ ਕਿ ਜਾਂ ਇਸ ਤੋਂ ਵੱਧ ਵੀ ਆ? ਜੇ ਇੰਨਾ ਇੰਨਾ ਮਿਲਦਾ ਆ ਤੇ ਕੋਈ ਦੁੱਖ ਨਹੀਂ, ਜੇ ਵਧੇਰੇ ਮਿਲਦਾ ਆ ਤੇ ਕੋਈ ਘਪਲਾ ਹੁੰਦਾ ਆ, ਫਿਰ ਸਰਕਾਰ ਨੂੰ ਅਸੀਂ ਦੱਸਾਂਗੇ ਤਾਂ ਹੀ ਸਰਕਾਰ ਦੇ ਨੁਮਾਇੰਦੇ ਜਿਹੜੇ ਆ, ਉਹ ਕਾਨੂੰਨੀ ਤੌਰ ਤੇ ਇਹਨਾਂ ਲੋਕਾਂ ਦੇ ਉੱਪਰ ਐਕਸ਼ਨ ਲੈ ਸਕਦੇ ਹਨ। ਜੇ ਅਸੀਂ ਬੋਲਦੇ ਨਹੀਂ, ਕਿਸੇ ਨੂੰ ਦੱਸਦੇ ਨਹੀਂ ਤੇ ਬੇਵਜ੍ਹਾ ਸਰਕਾਰਾਂ ਨੂੰ ਟਾਰਗੇਟ ਕਰਦੇ ਆ ਕਿ ਭਗਵੰਤ ਮਾਨ ਕੁਝ ਨਹੀਂ ਕਰਦਾ ਪਿਆ, ਭਗਵੰਤ ਮਾਨ ਦੀ ਸਰਕਾਰ ਕੁਝ ਨਹੀਂ ਕਰਦੀ ਪਈ, ਕੀ ਕਰਨਗੇ? ਇਸ ਕਰਕੇ ਚੋਰ ਚੋਰੀ ਕਰਦਾ ਹੋਵੇ, ਉਹਦੀ ਸ਼ਿਕਾਇਤ ਲਾਉਣੀ ਚਾਹੀਦੀ ਆ ਤੇ ਚੋਰ ਨੂੰ ਬਕਾਇਦਾ ਫੜਾਉਣਾ ਚਾਹੀਦਾ ਆ, ਤਾਂ ਹੀ ਉਹਦੇ ਉੱਪਰ ਕਾਨੂੰਨੀ ਸ਼ਿਕੰਜਾ ਪੈਂਦਾ ਆ। ਦਿਓ ਇਜਾਜ਼ਤ, ਮੈਂ ਤੁਹਾਡਾ ਦੋਸਤ ਬਲਵਿੰਦਰ ਸਿੰਘ ਸ਼ੇਰਗਿੱਲ, RTI social activist, press reporter. ਜੈ ਭੀਮ, ਜੈ ਸੰਵਿਧਾਨ। ਧੰਨਵਾਦ ਸਾਥੀਓ।